ਆਪਣੀ ਐਨਐਸਏ ਜਿਹੜੀ ਹੈਗੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ ਔਰ ਉਹਨਾਂ ਦੇ ਸਾਥੀਆਂ ਤੇ ਵਧਾਈ ਗਈ ਹੈਗੀ ਹੈ, ਕੀ ਕਹਿਣਾ?
ਇਹਦੇ ਇਹਦੇ ਚ ਤੇ ਕਹਿਣਾ ਜੀ ਹੈ ਕਿ ਸ਼ਰੇਆਮ ਪੰਜ- ਪੰਜਾਬ ਸਰਕਾਰ ਦੀ ਜਾਂ ਇਹ ਧੱਕੇਸ਼ਾਹੀ ਹੈ। ਤੇ ਐਨਐਸਏ ਤੋਂ ਵੈਸੇ ਵੀ ਪਹਿਲਾਂ ਵੀ ਇਹਨਾਂ ਨੇ ਨਜਾਇਜ਼ ਲਾਈ ਇੱਕ ਸਾਲ ਵਾਸਤੇ, ਉਦੋਂ ਬਾਅਦ ਤਿੰਨ ਮਹੀਨੇ ਵਾਸਤੇ, ਤਿੰਨ ਤਿੰਨ ਮਹੀਨੇ ਵਾਸਤੇ ਐਕਸਟੈਂਡ ਕਰਦੇ। ਜਿਹੜੀ ਅੱਜ ਸਾਨੂੰ ਖਬਰ ਮਿਲ ਰਹੀ ਹੈ ਕਿ ਇਕੱਠੀ ਇੱਕ ਸਾਲ ਲਈ ਵਧਾਉਣੀ, ਇਹ ਤੇ ਮੇਰਾ ਖਿਆਲ ਬਹੁਤ ਹੀ ਪੰਜਾਬ ਦੇ ਲੋਕਾਂ ਨਾਲ, ਜਿਹੜੇ ਜਿਨ੍ਹਾਂ ਨੇ ਉਹਨਾਂ ਨੂੰ ਇੰਨਾ ਸਮਰਥਨ ਦੇ ਕੇ ਜਿਤਾਇਆ, ਉਹਨਾਂ ਨਾਲ ਵੀ ਵੱਡੀ ਬਹੁਤ ਬੇਇਨਸਾਫੀ ਹੈ ਤੇ ਮਨੁੱਖੀ ਅਧਿਕਾਰਾਂ ਦਾ ਵੀ ਵੱਡਾ ਘਾਣ ਹੈ।
ਹਮ। ਕੋਈ ਹੁਣ ਸਰਕਾਰ ਵੱਲੋਂ ਤੇ ਵਾਧਾ ਕਰ ਦਿੱਤਾ ਗਿਆ ਜਿਹੜਾ ਕਰਨਾ ਸੀਗਾ ਐਨਐਸਏ ਦਾ, ਕੋਈ ਲੀਗਲ ਟੀਮ ਨਾਲ ਕੋਈ ਗੱਲਬਾਤ ਹੋਈ ਹੋਵੇ ਕੁਛ ਅਜਿਹਾ?
ਨਹੀਂ, ਸਾਨੂੰ ਅੱਜ ਹੀ ਇਹਦੀ ਜਾਣਕਾਰੀ ਅੱਜ ਹੀ ਮੀਡੀਆ ਥਰੂ ਹੀ ਮਿਲੀ ਹੈ ਤੇ ਅੱਜ ਹੀ ਸ਼ਾਮ ਨੂੰ ਸਾਡੇ ਸ਼ਾਇਦ ਲੀਗਲ ਟੀਮ ਦੀ ਕੋਈ ਹੋਊਗੀ ਮੀਟਿੰਗ, ਉਹ ਚੋਂ ਫਿਰ ਅੱਗੇ ਲੀਗਲ ਤੌਰ ਤੇ ਅਸੀਂ ਕੀ ਕਰਨਾ ਤੇ ਬਾਕੀ ਸਮਾਜਿਕ ਤੌਰ ਤੇ ਵੀ ਅਸੀਂ ਜਿਹੜੀਆਂ ਕੋ- ਕੋਈ ਧਾਰ ਅਹ ਮਨੁੱਖੀ ਅਧਿਕਾਰਾਂ ਦੀਆਂ ਜਥੇਬੰਦੀਆਂ ਵਾ ਜਾਂ ਕੋਈ ਸ਼੍ਰੋਮਣੀ ਕਮੇਟੀ ਆ ਜਾਂ ਅਕਾਲ ਤਖਤ ਦੇ ਜਥੇਦਾਰ ਆ ਜਾਂ ਹੋਰ ਵੀ ਅਸੀਂ ਜਿਹੜੇ ਪੰਜਾਬ 'ਚ ਮਾਹੌਲ ਨੂੰ ਵਧੀਆ ਬਣਾ ਕੇ ਰੱਖਣਾ ਚਾਹੁੰਦੇ, ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੁੰਦੇ, ਉਹਨਾਂ ਸਾਰਿਆਂ ਨਾਲ ਤਾਲਮੇਲ ਕਰਕੇ ਅਸੀਂ ਕੋਈ ਅਗਲਾ ਵੀ ਪ੍ਰੋਗਰਾਮ ਦੇਖਾਂਗੇ।
ਕੀ ਲੱਗਦਾ ਹੈਗਾ ਕਿ ਚਾਰ ਜੂਨ ਦੇ ਨਤੀਜੇ, ਤਿੰਨ ਜੂਨ ਨੂੰ ਇਹੋ ਜਿਹੇ ਫੈਸਲੇ ਫਿਰ ਜਨਤਕ ਨਾ ਹੋਣੇ?
ਨਹੀਂ, ਚਲੋ ਇਹ ਤੇ ਮੇਰੇ ਖਿਆਲ ਲੱਗਦਾ ਕਿ ਲੋਕਾਂ ਦੀ ਰਾਏ ਤੋਂ ਪਹਿਲਾਂ ਦਾ ਇਹ ਫੈਸਲਾ ਵਾ ਸਰਕਾਰ ਦਾ। ਹੁਣ ਲੋਕਾਂ ਦੀ ਰਾਏ ਤੋਂ ਬਾਅਦ ਚ ਵੀ ਇਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਠੀਕ ਹੈ ਕਿ ਲੋਕ ਰਾਏ ਦੀ ਕਦਰ ਕਰਦਿਆਂ ਹੋਇਆਂ ਇਹ ਐਨਐਸਏ ਨੂੰ ਤੁਰੰਤ ਖਤਮ ਕਰਨਾ ਚਾਹੀਦਾ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕਰਕੇ ਤੇ ਜਿਹੜੀ ਉਹਨਾਂ ਦੀ ਨਸ਼ਿਆਂ ਦੇ ਖਿਲਾਫ ਜੰਗ ਸੀਗੀ ਤੇ ਉਹਦੇ ਚ ਉਹਨਾਂ ਨੂੰ ਵੀ ਕੰਮ ਕਰਨ ਦੇਣਾ ਚਾਹੀਦਾ, ਉਹਨਾਂ ਦਾ ਸਹਿਯੋਗ ਕਰਕੇ ਜਿਹੜੇ ਪੰਜਾਬ ਦੀ ਨੌਜਵਾਨੀ ਨੂੰ ਬਚਾਇਆ ਜਾਣਾ ਚਾਹੀਦਾ।